ਆਹ ਦੇਖ ਲਓ ਚੋਰ ਦੀਆਂ ਹਰਕਤਾਂ, ਸਪਾਈਡਰਮੈਨ ਨੂੰ ਵੀ ਮਾਤ ਪਾਉਂਦਾ ਨਜ਼ਰ ਆ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਚੋਰ ਦੇ ਵੱਲੋਂ ਘਰ ਦੇ ਵਿੱਚ ਚੋਰੀ ਕੀਤੀ ਗਈ ਹੈ। ਦੱਸ ਦਈਏ ਕਿ ਇਸ ਘਰ ਦੇ ਵਿੱਚੋਂ ਉਸਨੇ ਇੱਕ ਪਰਸ ਅਤੇ ਮੋਬਾਈਲ ਫੋਨ ਚੱਕਿਆ ਹੈ ਤੇ ਇਸ ਘਰ ਦੇ ਵਿੱਚ ਦਾਖਲ ਹੋਣ ਦੇ ਲਈ ਚੋਰ ਨੇ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ ਨੇ। ਜੀ ਹਾਂ, ਦੱਸ ਦਈਏ ਕਿ ਚੋਰ ਸਭ ਤੋਂ ਪਹਿਲਾਂ ਇਸ ਘਰ ਦੇ ਬਾਹਰ ਖੜਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਇਸ ਨੂੰ ਕਿਤੋਂ ਵੀ ਰਸਤਾ ਨਹੀਂ ਮਿਲਦਾ ਅੰਦਰ ਜਾਣ ਦਾ, ਤਾਂ ਇਸ ਦੇ ਵੱਲੋਂ ਜੋ ਸਾਈਡਾਂ ਦੇ ਵਿੱਚ ਪਾਣੀ ਵਾਲੀ ਪਾਈਪਾਂ ਲੱਗੀਆਂ ਹੁੰਦੀਆਂ ਨੇ, ਉਸ ਦੇ ਵਿੱਚ ਆਪਣੇ ਪੈਰ ਫਸਾ ਕੇ ਦੂਸਰੀ ਮੰਜ਼ਿਲ ਤੱਕ ਚੜ ਗਿਆ ਤੇ ਫਿਰ ਉੱਥੋਂ ਦੀ ਉਸਨੇ ਘਰ ਦੇ ਵਿੱਚ ਐਂਟਰੀ ਲਈ ਤੇ ਐਂਟਰੀ ਲੈ ਕੇ ਇਸ ਘਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਫੋਨ ਅਤੇ ਇੱਕ ਪਰਸ ਚੁੱਕ ਕੇ ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਚੜਿਆ ਸੀ, ਪਾਈਪਾਂ ਰਾਹੀਂ ਹੀ ਉਤਰਦਾ ਹੈ ਅਤੇ ਆਪਣਾ ਚਲਾ ਜਾਂਦਾ ਹੈ ਤੇ ਘਟਨਾ ਕੋਲ ਹੀ ਲੱਗੇ ਇੱਕ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਜਾਂ ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਹੁਣ ਚੋਰਾਂ ਨੂੰ ਬਿਲਕੁਲ ਵੀ ਖੌਫ ਜੋ ਹੈ ਪੁਲਿਸ ਦਾ ਨਜ਼ਰ ਨਹੀਂ ਆ ਰਿਹਾ।